ਇਹ ਮਿੱਤਰੋ ਉਹ ਗੁਰਦੁਆਰਾ ਜਿੱਥੇ ਗੁਰੂ ਦੀ ਰੋਜ਼ ਬੇਅਦਬੀ ਹੁੰਦੀ ਆ, ਗੁਰਦੁਆਰਾ ਮਣੀਕਰਨ ਸਾਹਿਬ। ਅੱਧਾ ਪੰਜਾਬ ਗੇੜੇ ਦੇ ਆਇਆ ਇੱਥੇ, ਪਰ ਇਹ ਗੱਲ ਤੇ ਬੋਲਿਆ ਕੋਈ ਨਹੀਂ। ਅੱਜ ਦੀ ਸਵੇਰ ਆਪਣੀ ਗੁਰਦੁਆਰਾ ਮਣੀਕਰਨ ਸਾਹਿਬ ਹੋਈ। ਪਹਿਲਾਂ ਤਾਂ ਤੁਸੀਂ ਗੁਰੂ ਘਰ ਦੇ ਬਾਥਰੂਮ ਦੇਖੋ, ਇੱਥੇ ਬੀੜੀਆਂ, ਸਿਗਰਟਾਂ, ਕੁੱਲ ਮਿਲਾ ਕੇ ਹਰ ਤਰ੍ਹਾਂ ਦਾ ਨਸ਼ਾ ਕੀਤਾ ਜਾ ਰਿਹਾ ਆ। ਜਿੰਨੇ ਵੀ ਬਾਥਰੂਮ ਬਣੇ ਆ, ਸਭ ਦਾ ਆਹੀ ਹਾਲ ਆ। ਬਾਕੀ ਆਹ ਗੁਰੂ ਘਰ ਦਾ ਸਰੋਵਰ ਆ, ਸਰੋਵਰ ਤਾਂ ਨਾਮ ਦਾ ਬਾਈ, ਇਹ ਸਵੀਮਿੰਗ ਪੂਲ ਬਣ ਚੁੱਕਿਆ ਆ। ਵੀ ਦੇਖ ਲਓ, ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਤੇ ਇਹ ਲੋਕ ਜੁੱਤੀਆਂ ਲੈ ਕੇ ਚੜ੍ਹੇ ਫਿਰਦੇ ਆ। ਕਸੂਰ ਇਹਨਾਂ ਦਾ ਵੀ ਨਹੀਂ, ਇੱਥੇ ਕੋਈ ਕਿਸੇ ਨੂੰ ਕੁਝ ਕਹਿਣ ਵਾਲਾ ਨਹੀਂ ਹੈਗਾ। ਗੁਰੂ ਘਰ ਦੀ ਕਮੇਟੀ ਨੂੰ ਵੀ ਇਹ ਗੱਲ ਦਾ ਪਤਾ, ਪਰ ਉਹਨਾਂ ਦਾ ਧਿਆਨ ਬਸ ਆਹ ਗੱਲ ਵੱਲ ਆ ਕਿ ਗੁਰੂ ਘਰ ਦੀ ਧਰਮਸ਼ਾਲਾ ਦਾ ਰੂਮ ਕੋਈ ਖਾਲੀ ਨਾ ਰਹਿ ਜੇ। ਇੱਕ ਇੱਕ ਰੂਮ ਦੇ ਪੈਸੇ ਇਕੱਠੇ ਕੀਤੇ ਜਾ ਰਹੇ ਆ। ਕੀ ਹੋ ਗਿਆ ਯਾਰ, ਐਵੇਂ ਦੇ ਗੁਰੂ ਘਰ ਤਾਂ ਨਹੀਂ ਸੀ ਸਾਡੇ, ਬਾਕੀ ਰੱਬ ਜਾਣੀ ਜਾਣ। ਹੁਣ ਜਾਣਾ ਆਪਾਂ ਚੰਡੀਗੜ੍ਹ। ਲਗਾਤਾਰ ਮੀਂਹ ਪੈ ਰਿਹਾ, ਲੋਕ ਆਪਣੇ ਆਪਣੇ ਹੋਟਲਾਂ 'ਚ ਵੜੇ ਹੋਏ ਆ, ਜਿਹਦੇ ਕਰਕੇ ਰੋਡ ਤੇ ਟ੍ਰੈਫਿਕ ਹੈ ਨਹੀਂ ਅੱਜ। ਮੀਂਹ ਜ਼ਿਆਦਾ ਪੈਣ ਕਰਕੇ ਬਹੁਤ ਜਗ੍ਹਾ ਤੇ ਨੁਕਸਾਨ ਹੋਇਆ ਤੇ ਪਾਰਬਤੀ ਰਿਵਰ 'ਚ ਪਾਣੀ ਵਧਿਆ ਸਾਫ਼ ਦਿਖ ਰਿਹਾ, ਪਰ ਹੁਣ ਮਾਹੌਲ ਠੀਕ ਆ ਮਿੱਤਰੋ। 35 ਕਿਲੋਮੀਟਰ ਤੋਂ ਬਾਅਦ ਆਪਾਂ ਚੰਡੀਗੜ੍ਹ ਮਨਾਲੀ ਹਾਈਵੇ ਤੇ ਆਣ ਚੜ੍ਹੇ।